ਕਹਿੰਦੇ ਇਹ ਤੇ ਮਤਲਬ ਕਿ ਇਹਨਾਂ ਨੂੰ ਸਾਡੇ ਤੋਂ ਤਕਲੀਫ ਹੋ ਰਹੀ ਆ।
ਉਹ ਉਹ ਵੀ ਮੁੱਦਾ ਕਲੀਅਰ ਕਰ ਦਿਓ ਜੀ, ਜੋ ਸਰਕਾਰੀ ਕਾਲਜ ਦਾ, ਪ੍ਰਾਈਵੇਟ ਕਾਲਜ ਦਾ ਬਨੂੜ ਦੇ ਵਿੱਚ ਸਥਾਪਿਤ ਕੀਤਾ ਜਾਣਾ ਹੈ।
ਦੇਖੋ, ਇਹ ਬਿਨਾਂ ਗੱਲ ਤੋਂ ਜਿਹੜੇ ਵਿਰੋਧੀ ਆ ਇਸ਼ੂ ਬਣਾ ਰਹੇ ਨੇ। ਸਾਡਾ ਮਕਸਦ ਹੈ ਬੱਚਿਆਂ ਨੂੰ ਐਜੂਕੇਸ਼ਨ ਦੇਣਾ। ਉਦੋਂ ਇਹ ਹੋਇਆ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ ਦਾ, ਸਾਡਾ ਮਕਸਦ ਹੈ ਕਾਲਜ। ਇਹਨਾਂ ਲੋਕਾਂ ਤੋਂ ਨਹੀਂ ਉਹ ਹੱਲ ਅਹ, ਜਰਿਆ ਜਾ ਰਿਹਾ ਕਿ ਇੱਥੇ ਕਾਲਜ ਆ ਰਿਹਾ।
ਸੱਚੀ ਗੱਲ ਹੈ ਮੈਡਮ ਜੀ, ਸਾਡੇ ਤੋਂ ਨਹੀਂ ਜਰਿਆ ਜਾ ਰਿਹਾ। ਕਿਉਂ ਜਰੀਏ? ਪ੍ਰਾਈਵੇਟ ਕਾਲਜਾਂ ਦੀ ਇੱਥੇ ਕਮੀ ਆ? ਅਸੀਂ ਆਮ ਲੋਕਾਂ ਨੇ ਵੋਟਾਂ ਤੁਹਾਨੂੰ ਪ੍ਰਾਈਵੇਟ ਕਾਲਜ ਦੇ ਨਾਂ ਤੇ ਦਿੱਤੀਆਂ ਆ। ਸਾਡੇ ਤੋਂ ਨਹੀਂ ਜਰਿਆ ਜਾਂਦਾ ਇਹੋ ਜਿਹੇ ਦੋਗਲੇ ਕਿਰਦਾਰ, ਸਾਡੇ ਤੋਂ ਨਹੀਂ ਜਰੀਆਂ ਜਾਂਦੀਆਂ ਇਹੋ ਜਿਹੀਆਂ ਦੋਗਲੀਆਂ ਨੀਤੀਆਂ। ਕੀ ਕੀ ਕੁਝ ਸਾਡੇ MLA Neena Mittal ਜੀ ਨੇ ਪਹਿਲਾਂ ਵਾਅਦੇ ਕੀਤੇ ਸੀਗੇ, ਕਿੱਦਾਂ ਮਤਲਬ ਕਿ ਉਹ ਪਹਿਲਾਂ ਕੀ ਬਿਆਨ ਦਿੰਦੇ ਸੀਗੇ ਤੇ ਅੱਜ ਉਹਨਾਂ ਦੇ ਬਿਆਨ ਕਿੱਦਾਂ ਬਦਲੇ ਆ। ਇਹ ਗੱਲ ਹੈਗੀ ਆ ਚਾਰ ਦਸੰਬਰ ਦੋ ਹਜ਼ਾਰ ਇੱਕੀ ਦੀ, ਮਤਲਬ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਥੋੜੇ ਦਿਨ ਪਹਿਲਾਂ ਦੀ। ਤੇ ਉਸ ਦਿਨ ਮੈਡਮ ਨੀਨਾ ਮਿੱਤਲ ਜੀ ਨੇ ਆਪ ਆਪਣੀ ਜ਼ੁਬਾਨ ਤੋਂ ਆਪ ਇਹ ਗੱਲ ਕਹੀ ਅਤੇ ਮੰਨੀ ਕਿ ਹਾਂ, ਬਨੂੜ ਸ਼ਹਿਰ ਨੂੰ ਸਰਕਾਰੀ ਕਾਲਜ ਚਾਹੀਦਾ ਆ।
ਬੱਚਿਆਂ ਨੇ ਜਦੋਂ ਮੈਨੂੰ ਇੱਕ ਗੱਲ ਕਹੀ ਕਿ ਇੱਥੇ ਇੱਕ ਗਵਰਨਮੈਂਟ ਕਾਲਜ ਹੋਣਾ ਚਾਹੀਦਾ, ਬਹੁਤ ਅੱਛਾ ਲੱਗਿਆ ਕਿ ਜੇ ਹਰ ਬੱਚਾ ਇਹ ਸੋਚਣ ਲੱਗ ਜੇ ਤਾਂ ਮਤਲਬ ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਘਰ ਜਾ ਕੇ ਵੀ ਗੱਲ ਕੀਤੀ ਕਿ ਜਿੰਨਾ ਜੋਰਾ ਸਿੰਘ ਔਰ ਇਹਨਾਂ ਦੀ ਟੀਮ ਨੇ ਇਹ ਗੱਲ ਰੱਖੀ ਹੈ, ਇਸ ਤੋਂ ਬਹੁਤ ਅੱਛਾ ਲੱਗਦਾ। ਸਲਾਮ ਹੈ ਇਹਨਾਂ ਦੀ ਸੋਚ।
ਚਾਹੀਦਾ। ਇੱਥੇ ਤੁਹਾਨੂੰ ਕਿਤੇ ਵੀ ਕੁਝ ਸੁਣਨ ਨੂੰ ਇਹ ਮਿਲਿਆ ਕਿ ਕਿਤੇ ਪ੍ਰਾਈਵੇਟ ਕਾਲਜ ਦੀ ਗੱਲ ਹੋਵੇ? ਸ- ਸਰਕਾਰੀ ਨੂੰ ਕਿਹੜਾ ਨਾ ਕਰਦਾ ਆ ਬਈ? ਸਰਕਾਰ ਨੂੰ ਤਾਂ ਕੋਈ ਨਾ ਹੀ ਨਹੀਂ ਕਰ ਰਿਹਾ। ਰੌਲਾ ਤੇ ਪ੍ਰਾਈਵੇਟ ਹੱਥਾਂ 'ਚ ਦੇਣ ਦਾ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Jora Singh Banur ਤੋਂ। ਅੱਜ ਆਪਾਂ ਆਪਣੇ ਹਲਕਾ ਰਾਜਪੁਰਾ ਦੇ ਸ਼ਹਿਰ ਬਨੂੜ ਬਾਰੇ ਥੋੜੀ ਜਿਹੀ ਗੱਲਬਾਤ ਕਰਾਂਗੇ ਕਿ ਕੀ ਕੀ ਕੁਝ ਸਾਡੇ MLA Neena Mittal ਜੀ ਨੇ ਪਹਿਲਾਂ ਵਾਅਦੇ ਕੀਤੇ ਸੀਗੇ ਤੇ ਅੱਜ ਉਹਨਾਂ ਦੀ ਕਾਰਗੁਜ਼ਾਰੀ ਕੀ ਆ, ਕਿੱਦਾਂ ਮਤਲਬ ਕਿ ਉਹ ਪਹਿਲਾਂ ਕੀ ਬਿਆਨ ਦਿੰਦੇ ਸੀਗੇ ਤੇ ਅੱਜ ਉਹਨਾਂ ਦੇ ਬਿਆਨ ਕਿੱਦਾਂ ਬਦਲੇ ਆ, ਕੀ ਕੀ ਕੁਛ ਅੱਜ ਉਹ ਗਰਾਊਂਡ ਤੇ ਕਰ ਰਹੇ ਆ, ਸੋਸ਼ਲ ਮੀਡੀਆ ਤੇ ਦਿਖਾਉਂਦੇ ਕੀ ਆ। ਸੋ ਜਿਹੜੀ ਆਪਾਂ ਅੱਜ ਸਭ ਤੋਂ ਪਹਿਲਾਂ ਜਿਹੜੀ ਗੱਲ ਕਰਨੀ ਆ, ਉਹ ਗੱਲ ਕਰੂੰਗਾ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਡਮ ਨੀਨਾ ਮਿੱਤਲ ਜੀ ਨੇ ਇੱਕ ਸਾਡੇ ਨਾਲ ਪ੍ਰੋਮਿਸ ਕੀਤਾ ਸੀਗਾ, ਸਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ। ਉਸ ਦਿਨ ਅਸੀਂ ਪਾਰਟੀ ਨੂੰ ਜੁਆਇਨ ਕੀਤਾ ਸੀਗਾ। ਇਹ ਗੱਲ ਹੈਗੀ ਹੈ ਚਾਰ ਦਸੰਬਰ ਦੋ ਹਜ਼ਾਰ ਇੱਕੀ ਦੀ, ਮਤਲਬ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਥੋੜੇ ਦਿਨ ਪਹਿਲਾਂ ਦੀ। ਉਸ ਸਮੇਂ ਮੈਡਮ ਨੀਨਾ ਮਿੱਤਲ ਜੀ ਸਾਡੇ ਵਾਰਡ ਦੇ ਵਿੱਚ ਆਏ। ਅਸੀਂ ਉਸ ਦਿਨ ਪਾਰਟੀ ਨੂੰ ਜੁਆਇਨ ਵੀ ਕੀਤਾ ਤੇ ਉਸ ਦਿਨ ਮੈਡਮ ਨੀਨਾ ਮਿੱਤਲ ਜੀ ਨੇ ਆਪ ਆਪਣੀ ਜ਼ੁਬਾਨ ਤੋਂ ਆਪ ਇਹ ਗੱਲ ਕਹੀ ਅਤੇ ਮੰਨੀ ਕਿ ਹਾਂ, ਬਨੂੜ ਸ਼ਹਿਰ ਨੂੰ ਸਰਕਾਰੀ ਕਾਲਜ ਚਾਹੀਦਾ ਆ।
ਉਸ ਟਾਈਮ ਉਹਨੇ ਭਰੇ ਇਕੱਠ ਦੇ ਵਿੱਚ ਇਹ ਗੱਲ ਕਹੀ ਆ, ਸਾਡੇ ਕੋਲ ਰਿਕਾਰਡ ਵੀ ਆ, ਤੁਸੀਂ ਇੱਕ ਵਾਰ ਇਹਨੂੰ ਸੁਣਿਓ।
ਬੱਚਿਆਂ ਨੇ ਜਦੋਂ ਮੈਨੂੰ ਇੱਕ ਗੱਲ ਕਹੀ ਕਿ ਇੱਥੇ ਇੱਕ ਗਵਰਨਮੈਂਟ ਕਾਲਜ ਹੋਣਾ ਚਾਹੀਦਾ, ਬਹੁਤ ਅੱਛਾ ਲੱਗਿਆ। ਬੱਚਿਆਂ ਨੇ ਜਦੋਂ ਮੈਨੂੰ ਇੱਕ ਗੱਲ ਕਹੀ ਕਿ ਇੱਥੇ ਇੱਕ ਗਵਰਨਮੈਂਟ ਕਾਲਜ ਹੋਣਾ ਚਾਹੀਦਾ, ਬਹੁਤ ਅੱਛਾ ਲੱਗਿਆ ਕਿ ਜੇ ਹਰ ਬੱਚਾ ਇਹ ਸੋਚਣ ਲੱਗ ਜੇ। ਔਰ ਨਾਲ ਹੀ ਬੱਚੇ ਨੇ ਕਿਹਾ ਕਿ ਇੱਕ ਲੜਕੀਆਂ ਦਾ ਵੀ ਕਾਲਜ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੇ ਘਰਾਂ ਵਿੱਚ ਹਾਲੇ ਵੀ ਉਹ ਵਿਚਾਰ ਨੇ ਕਿ ਅਸੀਂ ਕੋ ਐਡ ਵਿੱਚ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ। ਤਾਂ ਮਤਲਬ ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਘਰ ਜਾ ਕੇ ਵੀ ਗੱਲ ਕੀਤੀ ਕਿ ਜਿੱਦਾਂ ਜੋਰਾ ਸਿੰਘ ਔਰ ਇਹਨਾਂ ਦੀ ਟੀਮ ਨੇ ਇਹ ਗੱਲ ਰੱਖੀ ਹੈ, ਇਸ ਤੋਂ ਬਹੁਤ ਅੱਛਾ ਲੱਗਦਾ। ਸਲਾਮ ਹੈ ਇਹਨਾਂ ਦੀ ਸੋਚ ਨੂੰ, ਇਹਨਾਂ ਬੱਚਿਆਂ ਦੀ ਸੋਚ ਨੂੰ, ਜਿਹੜਾ ਇੰਨੀਆਂ ਚੀਜ਼ਾਂ ਇਹ ਸੋਚਦੇ ਨੇ।
ਇੱਥੇ ਮੈਡਮ ਨੀਨਾ ਮਿੱਤਲ ਜੀ ਕਹਿ ਰਹੇ ਆ ਕਿ ਹਾਂ, ਇੱਥੇ ਕਾਲਜ ਚਾਹੀਦਾ ਆ, ਇੱਥੇ ਗਵਰਨਮੈਂਟ ਕਾਲਜ ਚਾਹੀਦਾ। ਇੱਥੇ ਤੁਹਾਨੂੰ ਕਿਤੇ ਵੀ ਕੁਝ ਸੁਣਨ ਨੂੰ ਇਹ ਮਿਲਿਆ ਕਿ ਕਿਤੇ ਪ੍ਰਾਈਵੇਟ ਕਾਲਜ ਦੀ ਗੱਲ ਹੋਵੇ? ਕੋਈ ਕਿਤੇ ਮਾੜਾ ਮੋਟਾ ਵੀ ਕੁਝ ਮੈਡਮ ਨੀਨਾ ਮਿੱਤਲ ਨੇ ਇਹ ਗੱਲ ਕਹੀ ਹੋਵੇ ਕਿ ਹਾਂ ਵੀ ਤੁਹਾਨੂੰ ਪ੍ਰਾਈਵੇਟ ਕਾਲਜ ਦਵਾਂਗੇ ਜਾਂ ਅੱਧਾ ਸਰਕਾਰੀ ਅੱਧਾ ਪ੍ਰਾਈਵੇਟ ਦਵਾਂਗੇ, ਇਹ ਗੱਲ ਕਿਤੇ ਹੋਈ ਆ? ਜੇ ਤੁਸੀਂ ਨਹੀਂ ਵੀ ਚੰਗੀ ਤਰ੍ਹਾਂ ਸੁਣਿਆ ਤਾਂ ਤੁਸੀਂ ਵੀਡੀਓ ਨੂੰ ਪਿੱਛੇ ਕਰਕੇ ਦੁਬਾਰਾ ਉਸ ਨੂੰ ਸੁਣ ਸਕਦੇ ਆ। ਉਦੋਂ ਉਹ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਇਹਨਾਂ ਬੱਚਿਆਂ ਨੇ ਕਿਹਾ ਕਿ ਇੱਥੇ ਗਵਰਨਮੈਂਟ ਕਾਲਜ ਹੋਣਾ ਚਾਹੀਦਾ ਆ, ਇੱਥੇ ਲੜਕੀਆਂ ਦੇ ਲਈ ਕਾਲਜ ਵੀ ਹੋਣਾ ਚਾਹੀਦਾ, ਐਦਾਂ ਉਹ ਗੱਲ ਕਰ ਰਹੇ ਆ। ਤੇ ਅੱਜ ਜਦੋਂ ਇਹ ਜਿੱਤ ਜਾਂਦੇ ਆ, ਫਿਰ ਉਸ ਤੋਂ ਬਾਅਦ ਇੱਕ ਮਸਲਾ ਉੱਠਦਾ ਹੈ ਕਿ ਬਨੂੜ ਦੀ ਇੱਕ ਬਹੁਤ ਕਰੋੜੀ ਜ਼ਮੀਨ ਆ ਜਿਹੜੀ, ਉਹ ਬਹੁਤ ਪਿਛਲੇ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ, ਮਤਲਬ ਇੱਕ ਪਿੰਡ ਦੀ ਪੰਚਾਇਤ ਨੇ ਸਾਡੇ ਸ਼ਹਿਰ ਨੂੰ ਤਾਂ ਕਰਕੇ ਦਿੱਤੀ ਕਿ ਸ਼ਹਿਰ ਦੀ ਕੁਛ ਸ਼ਹਿਰ ਦਾ ਕੁਛ ਭਲਾ ਹੋ ਸਕੇ, ਕੋਈ ਵਧੀਆ ਕੋਈ ਅਦਾਰਾ ਬਣ ਸਕੇ ਜਿਹਦੇ ਨਾਲ ਬੱਚਿਆਂ ਨੂੰ ਕੋਈ ਵਧੀਆ ਫੈਸਿਲਿਟੀ ਮਿਲੇ ਜਾਂ ਲੋਕਾਂ ਨੂੰ। ਕਿੰਨਾ ਲੰਮਾ ਸਮਾਂ ਹੋ ਗਿਆ ਉਹ ਜ਼ਮੀਨ ਖਾਲੀ ਪਈ ਸੀ। ਉਹਦੇ ਉੱਤੇ ਜਦੋਂ ਕੈਪਟਨ ਕਮਲਜੀਤ ਜੀ ਸੀਗੇ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉੱਥੇ ਵੀ ਕੰਪਿਊਟਰ ਸੈਂਟਰ ਬਣੇ, ਤੇ ਫਿਰ ਉਸ ਤੋਂ ਬਾਅਦ ਚਲੋ ਉਹ ਪ੍ਰੋਜੈਕਟ ਸਿਰੇ ਨਹੀਂ ਲੱਗ ਸਕਿਆ। ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਆਈ, ਕਾਂਗਰਸ ਦੀ ਆਈ, ਅਕਾਲੀ ਦਲ ਕਾਂਗਰਸ, ਮਤਲਬ ਕਿ ਕਿੰਨਾ ਟਾਈਮ ਸਰਕਾਰ ਆਉਂਦੀ ਰਹੀ, ਕਿਸੇ ਸਰਕਾਰ ਨੇ ਚਲੋ ਕੁਝ ਨਹੀਂ ਕੀਤਾ, ਉਹ ਪਰ ਖਾਲੀ ਪਈ ਸੀਗੀ। ਇਹ ਤਾਂ ਮੰਨਦੇ ਸੀਗੇ ਕਿ ਹਾਂ ਚਲੋ ਇਹ ਸਾਡੇ ਮਤਲਬ ਕਿ ਆਮ ਲੋਕਾਂ ਦੀ ਹੀ ਆ, ਸਾਡੀ ਮਿਊਨਿਸਪਲ ਕਮੇਟੀ ਦੀ ਹੀ ਜਗ੍ਹਾ ਆ। ਤੇ ਤੁਸੀਂ ਹੁਣ ਦੇਖੋ ਬਈ ਜਦੋਂ ਇਹ ਜਿੱਤ ਜਾਂਦੇ ਆ, ਜਿਹੜੇ ਪਹਿਲਾਂ ਲੋਕਾਂ ਦੇ ਵਿੱਚ ਇਹ ਸੰਬੋਧਨ ਕਰਦੇ ਆ, ਇਹ ਬੋਲਦੇ ਆ, ਇਹ ਲੋਕਾਂ ਦੇ ਵਿੱਚ ਪ੍ਰੋਮਿਸ ਕਰਦੇ ਆ ਕਿ ਬਨੂੜ ਦੇ ਲੋਕਾਂ ਨੂੰ ਸਰਕਾਰੀ ਕਾਲਜ ਚਾਹੀਦਾ ਆ, ਅਹ ਇਹ ਬਹੁਤ ਵਧੀਆ ਡਿਮਾਂਡ ਆ, ਤੇ ਫਿਰ ਉਹਨਾਂ ਦਾ ਜਿਹੜਾ ਪੈਰ ਵੱਧਦਾ ਆ, ਉਹ ਕਦਮ ਵਧਾਉਂਦੇ ਆ ਜਿਹੜਾ ਇੱਥੇ ਇਸ ਥਾਂ ਨੂੰ ਪ੍ਰਾਈਵੇਟ ਕਾਲਜ ਵਾਲਿਆਂ ਦੇ ਹੱਥਾਂ ਵਿੱਚ ਦੇਣ ਦਾ। ਇਹ ਫਿਰ ਉਸ ਪਾਸੇ ਪੈਰ ਵਧਾ ਦਿੰਦੇ ਆ ਕਿ ਇਸ ਥਾਂ ਨੂੰ ਅਸੀਂ ਪ੍ਰਾਈਵੇਟ ਕਾਲਜ ਦੇ ਲਈ ਹੱਥਾਂ 'ਚ ਦੇਵਾਂਗੇ। ਇਸ ਗੱਲ ਦਾ ਜਦੋਂ ਮਿਊਨਿਸਪਲ ਕਮੇਟੀ ਦੇ ਵਿੱਚ ਗੱਲ ਪਹੁੰਚਦੀ ਹੈ ਕਿ ਉਹ ਥਾਂ ਨੂੰ ਇੱਦਾਂ ਇੱਦਾਂ ਕਰਨਾ ਹੈ ਕਿ ਕਾਲਜ ਲਈ ਦਿੱਤਾ ਜਾਵੇ, ਫਿਰ ਉੱਦਾਂ ਮਤਲਬ ਜੋ ਵੀ ਪੱਤਰ ਵਿਹਾਰ ਜਿਹੜੇ ਕਾਗਜ਼ੀ ਕਾਰਵਾਈ ਹੁੰਦੀ ਆ ਉਹ ਕਰਨਾ ਆ, ਤਾਂ ਉੱਥੇ ਰੌਲਾ ਪਿਆ। ਅਸੀਂ ਵੀ ਬੋਲਿਆ ਕਿ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਤੇ ਉਸ ਟਾਈਮ ਮੈਡਮ ਉਹਨੇ ਤੁਸੀਂ ਸੁਣ ਕੇ ਦੇਖੋ, ਇਸ ਗੱਲ ਤੋਂ ਉਹ ਬਹੁਤ ਤਪੇ ਕਿ ਪ੍ਰਾਈਵੇਟ ਸੰਸਥਾ ਨੂੰ ਉਹ ਜ਼ਮੀਨ ਦੇਣ ਦੇ ਪਿੱਛੇ ਐਮਸੀਆਂ ਨੇ, ਇੱਥੇ ਦੇ ਮਿਊਨਿਸਪਲ ਕੌਂਸਲਰਾਂ ਨੇ ਇਹ ਵਿਰੋਧ ਕਿਉਂ ਕੀਤਾ। ਇਸ ਗੱਲ ਤੋਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਫਿਰ ਬਾਅਦ ਵਿੱਚ ਜਦੋਂ ਬਾਹਰ ਉਹ ਮੀਡੀਆ ਕੋਲ ਆਏ, ਫਿਰ ਉੱਥੇ ਅੱਗੇ ਉਹ ਗੱਲ ਕਹਿੰਦੇ ਆ, ਇਹ ਕਿਹੜਾ ਕਨਫਰਮ ਆ ਕਿ ਅਸੀਂ ਪ੍ਰਾਈਵੇਟ ਹੱਥਾਂ ਨੂੰ ਪ੍ਰਾਈਵੇਟ ਕਾਲਜ ਦੇ ਲਈ ਹੀ ਦੇ ਰਹੇ ਹਾਂ। ਮਤਲਬ ਕਿ ਉੱਥੇ ਬਹੁਤ ਗੋਲ-ਮੋਲ ਗੱਲ ਕਰ ਰਿਹਾ, ਤੁਸੀਂ ਧਿਆਨ ਨਾਲ ਸੁਣੋ। ਮਤਲਬ ਕਿ ਉਹਨਾਂ ਨੂੰ ਪਤਾ ਆ, ਉਹਨਾਂ ਦੀ ਗੱਲਾਂ ਚੋਂ ਕਲੀਅਰ ਹੁੰਦਾ ਕਿ ਸਰਕਾਰੀ ਕਾਲਜ ਨਹੀਂ ਹੈ। ਜਦੋਂ ਸਰਕਾਰੀ ਕਾਲਜ ਦੀ ਗੱਲ ਹੋਊਗੀ ਤਾਂ ਫਿਰ ਅਲੱਗ ਤਰ੍ਹਾਂ ਦਾ ਮਾਹੌਲ ਹੁੰਦਾ ਆ, ਫਿਰ ਅਲੱਗ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ। ਸਰਕਾਰੀ ਨੂੰ ਕਿਹੜਾ ਨਾ ਕਰਦਾ ਆ ਬਈ? ਸਰਕਾਰੀ ਨੂੰ ਤਾਂ ਕੋਈ ਨਾ ਹੀ ਨਹੀਂ ਕਰ ਰਿਹਾ, ਸਰਕਾਰੀ ਨੂੰ ਤੇ ਕੋਈ ਐਮਸੀ ਵੀ ਨਾ ਨਹੀਂ ਕਰਦਾ। ਰੋਲਾ ਤੇ ਪ੍ਰਾਈਵੇਟ ਹੱਥਾਂ 'ਚ ਦੇਣ ਦਾ ਆ। ਤੁਸੀਂ ਇੱਕ ਵਾਰ ਮੈਡਮ ਨੀਨਾ ਮਿੱਤਲ ਜੀ ਦੀ ਗੱਲ ਸੁਣੋ।
ਕੌਂਸਲ ਚ ਨਹੀਂ ਹੈ ਉਦੋਂ ਉੱਥੋਂ ਨਾ ਕਨਵਰਟ ਕਰਾ ਕੇ ਸ਼ਹਿਰ 'ਚ ਜਾਂਦੀ ਜੋ ਸ਼ਹਿਰ 'ਚ ਨਾ ਕਾਲਜ ਬਣਿਆ ਸੀ। ਉਦੋਂ ਹੀ ਉਹਨਾਂ ਦੀ ਮੌਤ ਹੋ ਗਈ, ਉਹਦੇ ਅੱਧ ਚੱਲ ਰਹੇ ਸੀ ਵੀ ਉੱਥੇ ਕੋਈ ਪ੍ਰਾਈਵੇਟ ਸੰਸਥਾ ਲਿਆਂਦੀ ਜਾ ਰਹੀ ਹੈ, ਜਦ ਕਿ ਜਦੋਂ ਚੋਣਾਂ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਵੀ ਕੋਈ ਸਰਕਾਰੀ ਕਾਲਜ ਲੈ ਕੇ ਆਉਣਾ।
ਮੈਂ ਹੁਣ ਤੁਹਾਡੀ ਗੱਲ ਦਾ ਜਵਾਬ ਦੇਣਾ। ਜਿਹੜਾ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਵਾਅਦਾ ਕਹਿਤਾ ਵੀ ਅਸੀਂ ਨਹੀਂ ਚਾਹੁੰਦੇ। ਤੁਸੀਂ ਦੱਸੋ ਕਿ ਪ੍ਰਾਈਵੇਟ ਸੰਸਥਾ ਅਸੀਂ ਕਹਿਤਾ, ਫਾਈਨਲ ਕਰਤਾ ਵੀ ਆਹ ਹੋ ਰਹੀ ਹੈ। ਇਹ ਤਾਂ ਬਿਨਾਂ ਗੱਲ ਦਾ ਇਸ਼ੂ ਬਣਾਇਆ ਜਾ ਰਿਹਾ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਹੁਣ ਮੈਂ ਜ਼ਿਆਦਾ ਨਹੀਂ ਕਹੂੰਗੀ, ਪਰ ਪ੍ਰਧਾਨ ਜੀ ਵੱਲੋਂ ਜਿਹੜਾ ਇਹਨਾਂ ਵੱਲੋਂ ਇਸ਼ੂ ਬਣਾਇਆ ਗਿਆ, ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਕੀ ਤੁਸੀਂ ਨਹੀਂ ਚਾਹੁੰਦੇ ਵੀ ਬਨੂੜ ਦੇ ਬੱਚੇ, ਬਨੂੜ ਦੇ ਆਸ-ਪਾਸ ਦੇ ਪਿੰਡਾਂ ਦੇ ਬੱਚਿਆਂ ਨੂੰ ਕਾਲਜ ਮਿਲੇ? ਇਹ ਤਾਂ ਹਾਲੇ ਗੱਲ ਹੀ ਨਹੀਂ ਹੋਈ ਕਿ ਪ੍ਰਾਈਵੇਟ ਹੋ ਰਿਹਾ ਕਿ ਸਰਕਾਰੀ ਹੋ ਰਿਹਾ। ਜਿਹੜੇ ਅਸੀਂ ਵਾਅਦੇ ਕੀਤੇ ਹੈ, ਤੁਸੀਂ ਇੱਕ ਵਾਅਦਾ ਪੂਰਾ ਹੋਊਗਾ। ਬਿਜਲੀ ਦਾ ਵਾਅਦਾ ਕੀਤਾ ਸੀ, ਉਹ ਪੂਰਾ ਹੋਇਆ। ਮੁਹੱਲਾ ਕਲੀਨਿਕ ਦਾ ਕੀਤਾ ਸੀ, ਉਹ ਪੂਰਾ ਹੋਇਆ। ਜੇ ਕਾਲਜ ਦਾ ਇੱਥੇ ਵਾਅਦਾ ਹੋਇਆ ਤਾਂ ਕਾਲਜ ਆਊਗਾ ਜ਼ਰੂਰ। ਇਹ ਬਿਨਾਂ ਗੱਲ ਦੇ ਨਹੀਂ, ਪਰ ਅੱਜ ਇਹ ਮਤਾ ਪਾਸ ਹੋ ਚੁੱਕਿਆ ਤੇ ਇੱਥੇ ਕਾਲਜ ਵੀ ਆਊਗਾ, ਸਾਡੇ ਬੱਚੇ ਵੀ ਪੜ੍ਹਨਗੇ। ਮੈਂ ਇੱਕ ਗੱਲ ਤੁਹਾਡੇ ਸਾਹਮਣੇ ਬਿਲਕੁਲ ਹਾਲੇ ਅੱਗੇ ਜਾ ਕੇ ਦੇਖਾਂਗੇ।
ਕਾਲਜ ਪ੍ਰਾਈਵੇਟ ਆਏਗਾ ਕਿ ਸਰਕਾਰੀ ਆਏਗਾ?
ਸਰਕਾਰੀ ਤਾਂ ਆਉਣਾ ਹੀ ਆਉਣਾ, ਸਰਕਾਰੀ ਕਾਲਜ ਤਾਂ ਆਉਣਾ ਹੀ ਆਉਣਾ।
ਸਭ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਇਹ ਵਾਅਦਾ ਕਰਦੇ ਆ ਸਰਕਾਰੀ ਕਾਲਜ ਦਾ, ਫਿਰ ਜਿੱਤਣ ਤੋਂ ਬਾਅਦ ਫਿਰ ਇਹਨਾਂ ਨੇ ਐਦਾਂ ਗੋਲ-ਮੋਲ ਗੱਲ ਕੀਤੀ ਆ, ਪ੍ਰਾਈਵੇਟ ਵੀ ਸਰਕਾਰੀ ਵੀ, ਅੱਧਾ ਅੱਧਾ ਐਦਾਂ ਮਤਲਬ ਗੱਲ ਗੋਲ-ਮੋਲ ਕਰਤੀ ਤਾਂ ਕਿ ਬਸ ਮਤਾ ਜਿਹਾ ਪੈ ਜੇ, ਫਿਰ ਉਹਨਾਂ ਦੇ ਹੱਥਾਂ 'ਚ ਦੇ ਦਾਂਗੇ ਜ਼ਮੀਨ ਪ੍ਰਾਈਵੇਟ ਘਰਾਣਿਆਂ ਦੇ। ਤੇ ਫਿਰ ਹੁਣ ਇੱਕ ਵੀਡੀਓ ਹੋਰ ਸੁਣਿਓ, ਆਹ ਵੀਡੀਓ ਥੋੜੇ ਦਿਨ ਪਹਿਲਾਂ ਦੀ ਆ, ਪੰਦਰਾਂ ਵੀਹ ਦਿਨ ਪਹਿਲਾਂ ਦੀ ਵੀਡੀਓ ਆ, ਤੇ ਤੁਸੀਂ ਹੁਣ ਇਹਦੇ ਵਿੱਚ ਸੁਣੋ। ਇਹਦੇ ਵਿੱਚ ਇਹਦੇ ਵਿੱਚ ਤੇ ਮਤਲਬ ਕਿ ਹੱਦ ਹੀ ਕਰਤੀ। ਇਹਦੇ ਵਿੱਚ ਤੇ ਹੁਣ ਇਹ ਕਲੀਅਰ ਹੀ ਕਹਿਣ ਲੱਗ ਪਏ। ਸਭ ਤੋਂ ਪਹਿਲਾਂ ਇਹਨਾਂ ਨੇ ਗੱਲ ਕੀਤੀ ਸੀਗੀ ਸਰਕਾਰੀ ਦੀ, ਫਿਰ ਸਰਕਾਰੀ ਪ੍ਰਾਈਵੇਟ, ਜਦੋਂ ਰੋਲਾ ਪਿਆ ਸਰਕਾਰੀ ਪ੍ਰਾਈਵੇਟ ਹੋ ਗਿਆ ਕਿ ਸਰਕਾਰੀ ਵੀ ਹੋਊਗਾ ਪ੍ਰਾਈਵੇਟ, ਮਤਲਬ ਕਿ ਫਿਰ ਮਤਲਬ ਕਿ ਇਸ ਗੱਲ ਨੂੰ ਥੋੜਾ ਜਿਹਾ ਉੱਤੇ ਚੱਕਣ ਦੀ ਕੋਸ਼ਿਸ਼ ਕੀਤੀ, ਇਸ ਗੱਲ ਨੂੰ ਮਤਲਬ ਕਿ ਵੀ ਇਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਬੱਚੇ ਪੜ੍ਹਨ, ਬੱਚੇ ਨੂੰ ਪੜ੍ਹਨ ਲਈ ਕੁਝ ਮਿਲੇ, ਉਹ ਭਾਵੇਂ ਸਰਕਾਰੀ ਹੋਵੇ ਭਾਵੇਂ ਪ੍ਰਾਈਵੇਟ ਹੋਵੇ। ਤੇ ਅੱਜ ਤੇ ਹੁਣ ਮਤਲਬ ਕਿ ਹੁਣ ਉਹਨਾਂ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਉਹਨਾਂ ਨੇ ਕਲੀਅਰ ਕਰਤਾ ਕਿ ਜਿਹੜਾ ਕਾਲਜ ਹੈ ਉਹ ਪ੍ਰਾਈਵੇਟ ਹੀ ਹੈ। ਮਤਲਬ ਕਿ ਵੀ ਉਹ ਗੱਲ ਕਹਿ ਰਹੇ ਆ ਵੀ ਪੱਤਰਕਾਰ ਵੀਰ ਨੇ ਪੁੱਛਿਆ ਵੀ ਉਸ ਕਾਲਜ ਬਾਰੇ ਕੀ ਅਪਡੇਟ ਹੈ, ਕੀ ਕਹੋਗੇ, ਉਹਦਾ ਕੀ ਬਣ ਰਿਹਾ। ਤੇ ਅੱਜ ਉਹ ਕਹਿ ਰਹੇ ਆ ਕਿ ਅਹ, ਵੀ ਕਾਲਜ ਦਾ ਕੀ ਆ, ਚਾਹੇ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ, ਸਾਡਾ ਮਕਸਦ ਇਹ ਆ ਕਿ ਅਸੀਂ ਬੱਚੇ ਨੂੰ ਪੜ੍ਹਾਉਣਾ। ਕਹਿੰਦੇ ਇਹ ਤੇ ਮਤਲਬ ਕਿ ਇਹਨਾਂ ਨੂੰ ਸਾਡੇ ਤੋਂ ਤਕਲੀਫ ਹੋ ਰਹੀ ਆ।
ਮੈਡਮ, ਇੱਕ ਉਹ ਉਹ ਵੀ ਮੁੱਦਾ ਕਲੀਅਰ ਕਰ ਦਿਓ ਜੀ, ਜੋ ਸਰਕਾਰੀ ਕਾਲਜ ਦਾ, ਪ੍ਰਾਈਵੇਟ ਕਾਲਜ ਦਾ ਬਨੂੜ ਦੇ ਵਿੱਚ ਸਥਾਪਿਤ ਕੀਤਾ ਜਾਣਾ ਜੀ।
ਦੇਖੋ, ਇਹ ਬਿਨਾਂ ਗੱਲ ਤੋਂ ਜਿਹੜੇ ਵਿਰੋਧੀ ਆ ਇਸ਼ੂ ਬਣਾ ਰਹੇ ਨੇ। ਸਾਡਾ ਮਕਸਦ ਹੈ ਬੱਚਿਆਂ ਨੂੰ ਐਜੂਕੇਸ਼ਨ ਦੇਣਾ। ਉਦੋਂ ਇਹ ਹੋਇਆ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ ਦਾ, ਸਾਡਾ ਮਕਸਦ ਹੈ ਕਾਲਜ। ਜਿਹੜਾ ਇਹਨਾਂ ਨੇ ਆਪੇ ਕਹਿਤਾ ਜੀ ਪੀਐਮਐਨ ਕਾਲਜ ਆ, ਪੀਐਮਐਨ ਕਾਲਜ ਕੀ ਹੈ? ਅਰਧ ਸ- ਸਰਕਾਰੀ ਹੈ, ਪੰਜਾਬੀ ਯੂਨੀਵਰਸਿਟੀ ਨਾਲ ਰਿਲੇਟਡ ਹੈ। ਸਾਡਾ ਮਕਸਦ ਹੈ ਬੱਚਿਆਂ ਨੂੰ ਸਿੱਖਿਆ ਦੇਣ ਦਾ। ਇਹਨਾਂ ਲੋਕਾਂ ਤੋਂ ਨਹੀਂ ਉਹ ਹੱਲ ਅਹ, ਜਰਿਆ ਜਾ ਰਿਹਾ ਕਿ ਇੱਥੇ ਕਾਲਜ ਆ ਰਿਹਾ।
ਸੱਚੀ ਗੱਲ ਹੈ ਮੈਡਮ ਜੀ, ਸਾਡੇ ਤੋਂ ਨਹੀਂ ਜਰਿਆ ਜਾ ਰਿਹਾ, ਜਰਿਆ ਜਾਣਾ ਵੀ ਨਹੀਂ ਚਾਹੀਦਾ। ਕਿਉਂ ਜਰੀਏ? ਪ੍ਰਾਈਵੇਟ ਕਾਲਜਾਂ ਦੀ ਇੱਥੇ ਕਮੀ ਆ? ਅਸੀਂ ਆਮ ਲੋਕਾਂ ਨੇ ਵੋਟਾਂ ਤੁਹਾਨੂੰ ਪ੍ਰਾਈਵੇਟ ਕਾਲਜ ਦੇ ਨਾਂ ਤੇ ਦਿੱਤੀਆਂ ਆ, ਤੇ ਤੁਸੀਂ ਅੱਜ ਕੀ ਕਹਿ ਰਹੇ ਹੋ, ਤੁਹਾਡੇ ਤੋਂ ਜਰਿਆ ਨਹੀਂ ਜਾ ਰਿਹਾ। ਸਾਡੇ ਤੋਂ ਨਹੀਂ ਜਰਿਆ ਜਾਂਦਾ ਇਹੋ ਜਿਹੇ ਦੋਗਲੇ ਕਿਰਦਾਰ, ਸਾਡੇ ਤੋਂ ਨਹੀਂ ਜਰੀਆਂ ਜਾਂਦੀਆਂ ਇਹੋ ਜਿਹੀਆਂ ਦੋਗਲੀਆਂ ਨੀਤੀਆਂ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਰਹਿਮ ਕਰੋ, ਐਦਾਂ ਦਾ ਕੁਛ ਨਾ ਕਰੋ। ਜੇ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਨਾ ਕਰੋ। ਅੱਜ ਸੱਥਾਂ ਦੇ ਵਿੱਚ ਇਹ ਗੱਲ ਚੱਲ ਪਈ ਕਿ ਉਹਨਾਂ ਤੋਂ ਵੀ ਅੱਗੇ ਲੰਘ ਗਏ। ਅੱਜ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦਾ ਆ, ਜਿੱਦਾਂ ਲੋਕ ਪਹਿਲਾਂ ਬਾਦਲਾਂ ਨੂੰ ਗਾਲਾਂ ਕੱਢਦੇ ਸੀ, ਜਿੱਦਾਂ ਕੈਪਟਨ ਨੂੰ ਕਾਂਗਰਸੀਆਂ ਨੂੰ ਗਾਲਾਂ ਕੱਢਦੇ ਸੀਗੇ, ਅੱਜ ਲੋਕ ਇਹ ਕਹਿਣ ਲੱਗ ਪਏ ਇਹਨਾਂ ਨਾਲੋਂ ਤੇ ਉਹੀ ਚੰਗੇ ਸੀਗੇ। ਤੇ ਅੱਜ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਕੰਮ ਅਕਾਲੀ ਕਾਂਗਰਸੀ ਨੇ ਨਹੀਂ ਕੀਤਾ ਸੀਗਾ, ਉਹ ਤੁਸੀਂ ਕਰਤਾ।